1,75,000 ਦੇ ਕਰੀਬ ਇਹ ਹਲਕੇ ਦੇ ਵਿੱਚ ਵੋਟਾਂ ਨੇ। ਲਗਭਗ 50 ਤੋਂ 55% ਤੱਕ VOTING ਹੈ ਜਿਹੜੀ ਉਹ ਹੋ ਸਕਦੀ ਹੈ। ਇੰਨੀ ਘੱਟ VOTING ਹੁੰਦੀ ਹੈ ਤਾਂ ਇਸ ਦਾ ਕਿਸ ਨੂੰ ਫਾਇਦਾ, ਕਿਸ ਨੂੰ ਨੁਕਸਾਨ ਹੋਏਗਾ? ਆਮ ਆਦਮੀ ਪਾਰਟੀ ਅਤੇ congress ਦੇ ਵਿੱਚ ਮੁੱਖ ਮੁਕਾਬਲਾ ਇਸ ਵੇਲੇ ਨਜ਼ਰ ਆ ਰਿਹਾ ਹੈ। 2024 ਦੀ ਲੋਕ ਸਭਾ ਚੋਣ ਸਮੇਂ ਇਸ ਹਲਕੇ ਦੇ ਵਿੱਚ congress ਪਾਰਟੀ ਤੋਂ ਵੱਧ ਵੋਟਾਂ ਲੈ ਕੇ ਪਹਿਲੇ ਨੰਬਰ ਦੇ ਉੱਤੇ ਰਹੀ ਸੀ। ਇੱਥੇ ਭਾਰਤੀ ਜਨਤਾ ਪਾਰਟੀ ਰਵਨੀਤ ਬਿੱਟੂ ਚੋਣ ਮੈਦਾਨ ਦੇ ਵਿੱਚ ਉਦੋਂ ਉਤਰੇ ਹੋਏ ਸੀ। ਮੁਕਾਬਲੇ ਦੇ ਵਿੱਚ ਭਾਵੇਂ akalidal ਦਿਖਾਈ ਨਹੀਂ ਦਿੰਦਾ, ਪਰ ਇਸ ਹਲਕੇ ਦੇ ਵਿੱਚ ਆਪਣੀ ਵੋਟ ਨੂੰ ਬਚਾਉਣ ਦੇ ਲਈ, ਵਧਾਉਣ ਦੇ ਲਈ akalidal ਜ਼ਰੂਰ ਅੱਡੀ ਚੋਟੀ ਦਾ ਜ਼ੋਰ ਇਸ ਵੇਲੇ ਲਾ ਰਿਹਾ ਹੈ। ਲੁਧਿਆਣਾ ਜ਼ਿਮਨੀ ਚੋਣ ਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਉਤਸੁਕਤਾ ਹੈ ਕਿ ਇੱਥੇ ਕੌਣ ਜਿੱਤ ਸਕਦਾ ਤੇ ਕਿਸ ਦਾ ਮੁਕਾਬਲਾ ਕਿਸ ਪਾਰਟੀ ਦੇ ਨਾਲ ਇਸ ਵੇਲੇ ਬਣਿਆ ਹੋਇਆ ਹੈ। ਤਾਂ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਅੱਜ ਆਖਰੀ ਦਿਨ ਹੈ, ਪ੍ਰਚਾਰ ਸ਼ਾਮ ਨੂੰ ਖਤਮ ਹੋ ਜਾਏਗਾ ਤੇ ਉਸ ਤੋਂ ਬਾਅਦ ਕੱਲ੍ਹ ਦਾ ਦਿਨ ਹੈ ਜਿਹੜਾ ਪ੍ਰਚਾਰ ਬੰਦ ਹੈ ਤੇ 19 ਤਰੀਕ ਨੂੰ ਵੋਟਾਂ ਪੈਣ ਜਾ ਰਹੀਆਂ ਨੇ। ਤਾਂ ਇਸ ਦਾ ਨਤੀਜਾ 23 ਜੂਨ ਨੂੰ ਆਉਣ ਜਾ ਰਿਹਾ। ਤਾਂ ਆਮ ਆਦਮੀ ਪਾਰਟੀ ਦੀ ਸਾਰੀ ਸਰਕਾਰ ਤੇ ਸਾਰੇ ਮੰਤਰੀ, ਵਿਧਾਇਕ, ਵਲੰਟੀਅਰ ਉੱਥੇ ਡਟੇ ਹੋਏ ਨੇ, ਪ੍ਰਚਾਰ ਕਰ ਰਹੇ ਨੇ। ਤਾਂ ਦੂਜੇ ਪਾਸੇ congress ਪਾਰਟੀ ਦੇ ਵੱਲੋਂ ਵੀ ਪੂਰੇ ਜ਼ੋਰ-ਸ਼ੋਰ ਦੇ ਨਾਲ ਆਪਣੀ ਪ੍ਰਚਾਰ ਮੁਹਿੰਮ ਭਖਾਈ ਹੋਈ ਹੈ। ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਮਾਹੌਲ ਹੈ ਅਤੇ ਲੀਡਰਸ਼ਿਪ ਜਿਹੜੀ ਪੂਰੀ ਬਾਕੀ ਦੇ ਸੂਬਿਆਂ ਦੇ ਵਿੱਚੋਂ ਆ ਕੇ ਵੀ ਪ੍ਰਚਾਰ ਆਪਣੇ ਉਮੀਦਵਾਰ ਦੇ ਲਈ ਕਰ ਰਹੀ ਹੈ। ਸ਼੍ਰੋਮਣੀ akalidal ਦੇ ਵੱਲੋਂ ਆਪਣੇ ਉਮੀਦਵਾਰ ਦੇ ਲਈ ਪ੍ਰਚਾਰ ਕੀਤਾ ਜਾ ਰਿਹਾ। ਬਿਕਰਮ ਮਜੀਠੀਆ ਹੋਣ, sukhbirbadal ਹੋਣ ਅਤੇ ਬਾਕੀ ਦੀ ਜੋ ਲੀਡਰਸ਼ਿਪ akalidal ਦੇ ਉਸ ਧੜੇ ਦੇ ਵਿੱਚ sukhbirbadal ਦੇ ਨਾਲ ਹੈ ਜਿਹੜੀ ਉਹ ਪ੍ਰਚਾਰ ਮੁਹਿੰਮ ਨੂੰ ਸੰਭਾਲ ਰਹੀ ਹੈ। ਤਾਂ ਇੱਥੇ ਜੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੀ ਗੱਲ ਕਰੀ ਜਾਵੇ ਤਾਂ ਉਹਨਾਂ ਦੇ ਉਮੀਦਵਾਰ ਵੀ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਹੈ ਤੇ ਸਿਮਰਨਜੀਤ ਸਿੰਘ ਮਾਨ ਵੀ ਆਪਣੇ ਉਮੀਦਵਾਰ ਦੇ ਲਈ ਚੋਣ ਪ੍ਰਚਾਰ ਕਰ ਰਹੇ ਨੇ। ਲੁਧਿਆਣਾ ਵੈਸਟ ਦਾ ਇਲਾਕਾ ਜਿੱਥੇ ਗੁਰਪ੍ਰੀਤ ਸਿੰਘ ਗੋਗੀ ਆਮ ਆਦਮੀ ਪਾਰਟੀ ਦੇ 2022 ਦੇ ਵਿੱਚ ਵਿਧਾਇਕ ਚੁਣੇ ਗਏ ਸਨ, ਉਹਨਾਂ ਦੀ ਮੌਤ ਹੁੰਦੀ ਹੈ ਅਤੇ ਇਸ ਮਾਮਲੇ ਤੋਂ ਬਾਅਦ ਇਹ ਚੋਣ ਹੈ ਜਿਹੜੀ ਦੁਬਾਰਾ ਉਪ ਚੋਣ ਦੇ ਤੌਰ ਤੇ ਕਰਵਾਈ ਜਾ ਰਹੀ ਹੈ ਤਾਂ ਕਿ ਜੋ ਵਿਧਾਇਕ ਦੀ ਸੀਟ ਖਾਲੀ ਹੋਈ ਹੈ ਉਸ ਨੂੰ 6 ਮਹੀਨਿਆਂ ਦੇ ਵਿੱਚ ਭਰਿਆ ਜਾਣਾ ਹੁੰਦਾ ਹੈ। ਤਾਂ ਉਸ ਦੇ ਉੱਤੇ ਇਹ ਚੋਣ ਹੋ ਰਹੀ ਹੈ ਤੇ 1,75,000 ਦੇ ਕਰੀਬ ਇਹ ਹਲਕੇ ਦੇ ਵਿੱਚ ਵੋਟਾਂ ਨੇ, ਜਿਨ੍ਹਾਂ ਦੇ ਵਿੱਚੋਂ ਉਮੀਦ ਜਤਾਈ ਜਾ ਰਹੀ ਹੈ ਕਿ ਜਿਸ ਤਰ੍ਹਾਂ ਦਾ ਇਸ ਵੇਲੇ ਮੌਸਮ ਹੈ ਤੇ ਇਹ ਜ਼ਿਮਨੀ ਚੋਣ ਦਾ ਜੋ ਮਾਹੌਲ ਹੈ ਉਸ ਦੇ ਵਿੱਚ ਲਗਭਗ 50 ਤੋਂ 55% ਤੱਕ VOTING ਹੈ ਜਿਹੜੀ ਉਹ ਹੋ ਸਕਦੀ ਹੈ। ਤੇ ਜ਼ਿਆਦਾਤਰ ਇਸ ਇਲਾਕੇ ਦੇ ਵਿੱਚ ਅਮੀਰ ਲੋਕ ਰਹਿੰਦੇ ਨੇ ਤੇ ਅਮੀਰ ਲੋਕ ਜਾਂ ਸ਼ਹਿਰੀ ਲੋਕ ਬਹੁਤ ਘੱਟ VOTING ਕਰਨ ਦੇ ਲਈ ਨਿਕਲਦੇ ਨੇ। ਤਾਂ 50 ਦੇ ਨੇੜੇ ਤੇੜੇ ਇਹ VOTING percentage ਰਹਿ ਸਕਦਾ ਹੈ ਤੇ ਲਗਭਗ 1 ਲੱਖ ਦੇ ਕਰੀਬ ਵੋਟਾਂ ਜਿਹੜੀਆਂ ਉਹ ਭੁਗਤ ਸਕਦੀਆਂ ਨੇ। ਤਾਂ ਇਸ ਮਾਹੌਲ ਦੇ ਵਿੱਚ ਜੇਕਰ ਇੰਨੀ ਘੱਟ VOTING ਹੁੰਦੀ ਹੈ ਤਾਂ ਇਸ ਦਾ ਕਿਸ ਨੂੰ ਫਾਇਦਾ, ਕਿਸ ਨੂੰ ਨੁਕਸਾਨ ਹੋਏਗਾ, ਇਸ ਦੇ ਉੱਤੇ ਚਰਚਾ ਕਰਦੇ ਹਾਂ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੇ ਨਾਅਰਾ ਦਿੱਤਾ ਹੋਇਆ ਹੈ ਕਿ ਸਾਡਾ MLA ਬਣਾਓ ਤੇ ਸਾਡੀ ਸਰਕਾਰ ਹੀ ਤੁਹਾਡੇ ਕੰਮ ਕਰੇਗੀ। ਅਰਵਿੰਦ kejriwal ਹੋਣ ਜਾਂ ਫਿਰ Bhagwantmann ਹੋਣ, ਉਹਨਾਂ ਦੇ ਵੱਲੋਂ ਇਹੀ ਦਾਅਵਾ, ਇਹੀ ਜਿਹੜਾ ਸਲੋਗਨ ਦੇ ਕੇ ਲੋਕਾਂ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਸੰਜੀਵ ਅਰੋੜਾ ਦੇ ਕੰਮਾਂ ਨੂੰ ਵੀ ਗਿਣਾਇਆ ਜਾ ਰਿਹਾ ਹੈ ਜੋ ਰਾਜ ਸਭਾ ਮੈਂਬਰ ਹੁੰਦੇ ਹੋਏ ਉਹਨਾਂ ਦੇ ਵੱਲੋਂ ਕੀਤੇ ਗਏ ਨੇ ਜਾਂ ਫਿਰ ਉਹ ਦਾਅਵਾ ਕਰ ਰਹੇ ਨੇ ਕਿ ਅਸੀਂ ਇਹ ਕੰਮ ਕੀਤੇ ਹੈ। ਪਰ ਵਿਰੋਧੀ ਪਾਰਟੀ congress ਪਾਰਟੀ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। congress ਭਾਵੇਂ ਇਕਜੁੱਟ ਦਿਖਾਈ ਨਹੀਂ ਦਿੰਦੀ, rajawarring ਹੋਣ, ਪ੍ਰਤਾਪ ਸਿੰਘ ਬਾਜਵਾ ਹੋਣ, ਸੁਖਜਿੰਦਰ ਸਿੰਘ ਰੰਧਾਵਾ ਹੋਣ, ਉਹ ਬਹੁਤ ਘੱਟ ਪ੍ਰਚਾਰ ਦੇ ਲਈ ਲੁਧਿਆਣਾ ਦੇ ਵਿੱਚ ਪਹੁੰਚੇ ਨੇ। ਤਾਂ congress ਪਾਰਟੀ ਦੇ ਲਈ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਜਾਂ ਫਿਰ ਰਾਣਾ ਗੁਰਜੀਤ ਸਿੰਘ ਇੰਚਾਰਜ ਨੇ ਜੋ ਇਸ ਹਲਕੇ ਦੇ ਵਿੱਚ ਬਣੇ ਹੋਏ, ਉਹਨਾਂ ਤੋਂ ਇਲਾਵਾ ਕੋਈ ਹੋਰ ਜਿਹੜੀ ਵੱਡੀ ਲੀਡਰਸ਼ਿਪ ਆ ਉਹ ਦਿਖਾਈ ਨਹੀਂ ਦੇ ਰਹੀ, ਭਾਵੇਂ ਵਿਰੋਧੀ ਧਿਰ ਦੇ ਨੇਤਾ ਹੋਣ ਜਾਂ ਫਿਰ ਪ੍ਰਧਾਨ congress ਪਾਰਟੀ ਦੇ rajawarring ਹੋਣ। ਜੇ ਗੱਲ ਕੀਤੀ ਜਾਵੇ ਰਾਣਾ ਗੁਰਜੀਤ ਸਿੰਘ ਤੇ ਚਰਨਜੀਤ ਸਿੰਘ ਚੰਨੀ ਤੋਂ ਇਲਾਵਾ ਇਸ ਹਲਕੇ ਦੇ ਵਿੱਚ ਪ੍ਰਗਟ ਸਿੰਘ ਖਾਸ ਤੌਰ ਤੇ ਜ਼ਿੰਮੇਵਾਰੀ ਨਿਭਾ ਰਹੇ ਨੇ ਅਤੇ ਹੋਰ ਵੀ ਬਹੁਤ ਸਾਰੇ congress ਪਾਰਟੀ ਦੇ ਲੀਡਰ ਆ ਜਿਹੜੇ ਇੱਥੇ ਚੋਣ ਪ੍ਰਚਾਰ ਕਰ ਰਹੇ ਨੇ। ਜੇ ਗੱਲ ਕੀਤੀ ਜਾਵੇ ਇੱਥੇ ਸ਼੍ਰੋਮਣੀ akalidal ਦੀ ਤਾਂ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਹੀਰਾ ਸਿੰਘ ਗਾਬੜੀਆ ਅਤੇ ਹੋਰ ਲੀਡਰਸ਼ਿਪ ਜਿਹੜੀ akalidal ਦੀ ਹੈ ਉਹ ਪ੍ਰਚਾਰ ਕਰਕੇ ਆਪਣੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਦੇ ਲਈ ਵੋਟਾਂ ਮੰਗ ਰਹੇ ਨੇ। ਪਰ ਕੀ ਪਰਉਪਕਾਰ ਸਿੰਘ ਘੁੰਮਣ ਇੰਨੀਆਂ ਵੋਟਾਂ ਲੈ ਜਾ ਸਕਣਗੇ ਕਿ ਆਪਣੇ ਜੋ akalidal ਦਾ ਇਸ ਵੇਲੇ ਹਾਲ ਹੈ ਉਸ ਨੂੰ ਸੁਧਾਰ ਦੇਣ? ਤਾਂ ਇਸ ਉਮੀਦ ਦੇ ਵਿੱਚ akalidal ਇਹ ਚੋਣ ਲੜ ਰਿਹਾ ਹੈ। ਮੁਕਾਬਲੇ ਦੇ ਵਿੱਚ ਭਾਵੇਂ akalidal ਦਿਖਾਈ ਨਹੀਂ ਦਿੰਦਾ, ਪਰ ਇਸ ਹਲਕੇ ਦੇ ਵਿੱਚ ਆਪਣੀ ਵੋਟ ਨੂੰ ਬਚਾਉਣ ਦੇ ਲਈ, ਵਧਾਉਣ ਦੇ ਲਈ akalidal ਜ਼ਰੂਰ ਅੱਡੀ ਚੋਟੀ ਦਾ ਜ਼ੋਰ ਇਸ ਵੇਲੇ ਲਾ ਰਿਹਾ ਹੈ। ਤਾਂ bjp ਦੀ ਗੱਲ ਕਰ ਲੈਂਦੇ ਹਾਂ। bjp ਨੇ ਇਸ ਹਲਕੇ ਦੇ ਵਿੱਚ 2022 ਦੇ ਵਿੱਚ ਵੀ ਬਹੁਤ ਸਾਰੀਆਂ ਵੋਟਾਂ ਹਾਸਲ ਕੀਤੀਆਂ ਸੀ, ਲਗਭਗ 22,000 ਤੋਂ ਜ਼ਿਆਦਾ ਵੋਟ ਹਾਸਲ ਹੋਈ ਸੀ ਤੇ 2024 ਦੀ ਲੋਕ ਸਭਾ ਚੋਣ ਸਮੇਂ ਆਮ ਆਦਮੀ ਪਾਰਟੀ ਤੋਂ ਵੱਧ ਵੋਟਾਂ ਜਿਹੜੀਆਂ ਇਸ ਹਲਕੇ ਦੇ ਵਿੱਚ congress ਪਾਰਟੀ ਤੋਂ ਵੱਧ ਵੋਟਾਂ ਲੈ ਕੇ ਪਹਿਲੇ ਨੰਬਰ ਦੇ ਉੱਤੇ ਰਹੀ ਸੀ। ਇੱਥੇ ਭਾਰਤੀ ਜਨਤਾ ਪਾਰਟੀ ਰਵਨੀਤ ਬਿੱਟੂ ਚੋਣ ਮੈਦਾਨ ਦੇ ਵਿੱਚ ਉਦੋਂ ਉਤਰੇ ਹੋਏ ਸੀ, ਤਾਂ 28,000 ਵੋਟ ਆ ਜਿਹੜੀ ਇੱਥੇ ਭਾਜਪਾ ਦੇ ਵੱਲੋਂ ਹਾਸਲ ਲੁਧਿਆਣਾ ਵੈਸਟ ਦੇ ਵਿੱਚੋਂ ਕੀਤੀ ਗਈ ਸੀ। ਤਾਂ ਇੱਥੇ ਭਾਜਪਾ ਦਾ ਆਧਾਰ ਕਾਫੀ ਵੱਡਾ ਮੰਨਿਆ ਜਾ ਸਕਦਾ ਹੈ, ਪਰ ਇਸ ਚੋਣ ਦੇ ਵਿੱਚ ਭਾਜਪਾ ਦਾ ਉਮੀਦਵਾਰ ਜੀਵਨ ਗੁਪਤਾ ਹੈ। ਤਾਂ ਇਸ ਤਰੀਕੇ ਦੇ ਨਾਲ ਇੱਕ ਵੱਡਾ ਜੋ ਫੇਸ ਸੀ ਰਵਨੀਤ ਬਿੱਟੂ ਤੇ ਮੋਦੀ ਦੇ ਨਾਂ ਨੂੰ ਉਦੋਂ ਵੋਟਾਂ ਪਈਆਂ ਸੀ, ਤਾਂ ਉਹ ਚੀਜ਼ ਇਸ ਵੇਲੇ ਗਾਇਬ ਇਸ ਚੋਣ ਦੇ ਵਿੱਚ ਦਿਖਾਈ ਦੇ ਰਹੀ ਹੈ। ਤਾਂ ਜੀਵਨ ਗੁਪਤਾ ਕਿੰਨੀ ਵੋਟ ਰਿਟੇਨ ਕਰ ਸਕਦੇ ਹੈ, ਭਾਰਤੀ ਜਨਤਾ ਪਾਰਟੀ ਦਾ ਕਿੰਨਾ ਕਾਡਰ ਉਹਨਾਂ ਦੇ ਨਾਲ ਜਾਂਦਾ ਹੈ, ਇਸ ਤੇ ਨਿਰਭਰ ਕਰੇਗਾ। ਤਾਂ ਮੁਕਾਬਲੇ ਦੀ ਮੁੱਖ ਤੌਰ ਤੇ ਆਪਾਂ ਗੱਲ ਕਰ ਲੈਂਦੇ ਹਾਂ, ਆਮ ਆਦਮੀ ਪਾਰਟੀ ਅਤੇ congress ਦੇ ਵਿੱਚ ਮੁੱਖ ਮੁਕਾਬਲਾ ਇਸ ਵੇਲੇ ਨਜ਼ਰ ਆ ਰਿਹਾ ਹੈ। ਤਾਂ ਤੀਸਰੇ ਨੰਬਰ ਦੇ ਉੱਤੇ ਭਾਰਤੀ ਜਨਤਾ ਪਾਰਟੀ ਜਾਂ ਚੌਥੇ ਨੰਬਰ ਦੇ ਉੱਤੇ akalidal ਇਸ ਚੋਣ ਦੇ ਵਿੱਚ ਹੁਣ ਤੱਕ ਨਜ਼ਰ ਆ ਰਹੇ ਨੇ। ਜੇ ਹੁਣ ਆਪਾਂ ਗੱਲ ਕਰੀਏ ਜਿੱਤਣ ਵਾਲੇ ਉਮੀਦਵਾਰ ਦੀ, ਤਾਂ ਸਭ ਤੋਂ ਜ਼ਿਆਦਾ ਉਮੀਦ ਇਸ ਵੇਲੇ ਲੁਧਿਆਣਾ ਵੈਸਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਵੱਲੋਂ ਪੂਰੇ ਜ਼ੋਰ ਸ਼ੋਰ ਦੇ ਨਾਲ ਪੂਰਾ ਸਰਕਾਰੀ ਤੰਤਰ ਵਰਤਿਆ ਜਾ ਰਿਹਾ ਹੈ ਜਾਂ ਫਿਰ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ, ਵਲੰਟੀਅਰ ਅਤੇ ਵਰਕਰ ਉੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਵੱਲੋਂ ਤਾਬੜਤੋੜ ਤਰੀਕੇ ਨਾਲ ਪ੍ਰਚਾਰ ਕੀਤਾ ਗਿਆ ਹੈ। ਤਾਂ ਆਮ ਆਦਮੀ ਪਾਰਟੀ ਨੂੰ ਬਹੁਤ ਜ਼ਿਆਦਾ ਇਸ ਹਲਕੇ ਦੇ ਵਿੱਚੋਂ ਆਪਣਾ ਵਿਧਾਇਕ ਜਿਤਾਉਣ ਦੀ ਉਮੀਦ ਦਿਖਾਈ ਦੇ ਰਹੀ ਹੈ। ਤਾਂ congress ਪਾਰਟੀ ਨੂੰ ਉਸੇ ਗੱਲ ਦਾ ਨੁਕਸਾਨ ਹੋ ਸਕਦਾ ਹੈ ਜਿਹੜੀ ਸਾਰਿਆਂ ਨੂੰ ਦਿਖ ਰਹੀ ਹੈ ਕਿ congress ਪਾਰਟੀ ਇਕਜੁੱਟ ਨਹੀਂ ਹੈ। ਭਾਵੇਂ ਇੱਕ ਜਿਹੜੀ ਹੈ ਪ੍ਰੈਸ ਕਾਨਫਰੰਸ congress ਦੇ ਵਿੱਚ ਜਿਹੜੀ ਦਫ਼ਤਰ ਦੇ ਵਿੱਚ ਕੀਤੀ ਗਈ ਸੀ ਕੱਲ, ਜਿਸ ਦੇ ਵਿੱਚ rajawarring ਤੇ ਪ੍ਰਤਾਪ ਬਾਜਵਾ ਪਹੁੰਚੇ ਸੀ, ਪਰ ਉਹਨਾਂ ਦੇ ਨਾਲ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਵੀ ਨਹੀਂ ਸੀ, ਚੰਨੀ ਵੀ ਨਹੀਂ ਸੀ, ਰਾਣਾ ਗੁਰਜੀਤ ਵੀ ਨਹੀਂ ਸੀ। ਤਾਂ ਇਸ ਹਾਲਾਤ ਦੇ ਵਿੱਚ congress ਪਾਰਟੀ ਦਾ ਜਿੱਤਣਾ ਅਜੇ ਤੱਕ ਥੋੜਾ ਜਿਹਾ ਨਾਮੁਮਕਿਨ ਲੱਗ ਰਿਹਾ ਹੈ। ਤਾਂ congress ਪਾਰਟੀ ਇੱਥੇ ਮੁਕਾਬਲੇ ਦੇ ਵਿੱਚ ਫਿਰ ਹੀ ਆ ਸਕਦੀ ਹੈ ਜੇਕਰ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਵੱਡੀ ਖੇਡ ਨਾ ਹੋ ਜਾਵੇ। ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ Bhagwantmann ਦੀ ਸਿਹਤ ਨੂੰ ਲੈ ਕੇ ਖਬਰਾਂ ਆ ਰਹੀਆਂ ਕਿ ਉਹ ਬਿਮਾਰ ਨੇ, ਤਾਂ ਇਹਨਾਂ ਗੱਲਾਂ ਦੇ ਵਿੱਚ ਜੇਕਰ ਕੋਈ ਸੱਚਾਈ ਹੈ ਤਾਂ ਕੀ ਮੁੱਖ ਮੰਤਰੀ Bhagwantmann ਨਹੀਂ ਚਾਹੁੰਦੇ ਕਿ ਇਸ ਹਲਕੇ ਦੇ ਵਿੱਚੋਂ ਸੰਜੀਵ ਅਰੋੜਾ ਜਿੱਤਣ? ਜੇਕਰ ਇਸ ਤਰ੍ਹਾਂ ਇੰਟਰਨਲ politics ਦੇ ਵਿੱਚ ਕੋਈ ਚੀਜ਼ ਵਾਪਰਦੀ ਹੈ ਤਾਂ ਉਸ ਦਾ ਅਸਰ ਜੇਕਰ ਹੁੰਦਾ ਹੈ ਤਾਂ congress ਪਾਰਟੀ ਨੂੰ ਇਸ ਦਾ ਫਾਇਦਾ ਹੋ ਸਕਦਾ ਹੈ। ਤਾਂ ਇਸ ਤਰੀਕੇ ਦੇ ਨਾਲ ਇਹ ਸਾਰੇ ਸਮੀਕਰਨ ਜਿਹੜੇ ਉਹ ਇਸ ਤਰ੍ਹਾਂ ਖੇਡ ਨੂੰ ਬਣਾ ਸਕਦੇ ਹੈ ਕਿ congress ਪਾਰਟੀ ਜੇਕਰ ਜਿੱਤਦੀ ਹੈ ਤਾਂ ਉਸ ਦੇ ਵਿੱਚ congress ਪਾਰਟੀ ਦੀ ਆਪਣੀ ਜੋ ਇੰਟਰਨਲ politics ਹੈ ਉਸ ਦੀ ਬਜਾਏ ਆਮ ਆਦਮੀ ਪਾਰਟੀ ਦੇ ਵਿੱਚ ਜੋ ਕਲੇਸ਼ ਇਸ ਵੇਲੇ ਦਿੱਲੀ ਤੇ punjab ਦਾ ਦਿਖਾਈ ਦਿੰਦਾ, ਜੇਕਰ ਉਹ ਹਾਵੀ ਹੋ ਜਾਂਦਾ ਹੈ ਤਾਂ ਉਸ ਦਾ ਫਾਇਦਾ ਆਸ਼ੂ ਨੂੰ ਹੋ ਸਕਦਾ ਹੈ। ਦੂਜੀ ਗੱਲ, ਜੇਕਰ ਰਵਨੀਤ ਬਿੱਟੂ ਆਪਣੇ ਪੁਰਾਣੇ ਸਾਥੀ ਭਾਰਤ ਭੂਸ਼ਣ ਆਸ਼ੂ ਦੇ ਪੱਖ ਦੇ ਵਿੱਚ ਵੋਟ ਪਵਾ ਜਾਂਦੇ ਆ ਆਪਣੇ ਸਾਥੀਆਂ ਦੀ, ਆਪਣੇ ਵਰਕਰਾਂ ਦੀ, ਤਾਂ ਵੀ ਇੱਥੇ congress ਪਾਰਟੀ ਫਾਇਦੇ ਵਿੱਚ ਰਹਿ ਸਕਦੀ ਹੈ। ਪਰ ਆਮ ਆਦਮੀ ਪਾਰਟੀ ਨੂੰ ਇੱਥੇ ਅਜੇ ਤੱਕ ਜਿੱਤ ਦੇ ਚਾਂਸਸ ਵਧੇਰੇ ਦਿਖਾਈ ਦੇ ਰਹੇ ਹੈ। ਤਾਂ ਤੁਹਾਨੂੰ ਇਸ ਸਾਰੀ ਰਿਪੋਰਟ ਤੋਂ ਬਾਅਦ ਜਾਂ ਫਿਰ ਤੁਹਾਡੇ ਸੋਰਸਸ ਦੇ ਮੁਤਾਬਕ ਇੱਥੇ ਕਿਹੜੀ ਪਾਰਟੀ ਵੱਧ ਜਿੱਤ ਦੇ ਕਰੀਬ ਦਿਖਾਈ ਦੇ ਰਹੀ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।